ਬਿਰਛਾ ਬਿਰਛਾ ਤੋਤਾ ਬੋਲਿਆ, ਇੱਕੇ ਤੇਰੀ ਜ਼ਿਮੀਂ ਭੈੜੀ, ਇੱਕੇ ਤੇਰਾ ਮੁੱਢ ਪੁਰਾਣਾ। ਨਾ ਮੇਰੀ ਜ਼ਿਮੀਂ ਭੈੜੀ ਤੇ ਨਾ ਮੇਰਾ ਮੁੱਢ ਪੁਰਾਣਾ। ਇੱਕੇ ਖਾਧਾ ਨਵਾਬ ਦੀਆਂ ਡਾਚੀਆਂ, ਇੱਕੇ ਸ਼ਤੀਰ ਕੱਪ ਖੜ੍ਹੇ ਤਰਖਾਣਾਂ। ਤਰਖਾਣਾਂ ਦੇ ਮਰਨ ਬੱਚੜੇ, ਆਵਕ ਟੁਕ ਟੁਕ ਮਕਾਣਾ। ਮਰਨ ਨਵਾਬ ਦੀਆਂ ਡਾਚੀਆਂ, ਨਾਲੇ ਆਪੂ ਮਰੇ ਨਵਾਬ ਸਿਆਣਾ। ਇਸ ਕਾਵਿ ਟੋਟੇ 'ਚ ਤੋਤਾ ਬਿਰਛ ਯਾਨੀ ਕਿ ਦਰੱਖਤ ਨੂੰ ਆਖਦਾ ਹੈ ਕਿ ਇੱਕ ਤੂੰ ਮਾੜੀ ਜ਼ਮੀਨ 'ਤੇ ਉੱਗਿਆ ਹੋਇਆ ਹੈ ਤੇ ਨਾਲ ਹੀ ਤੇਰਾ ਮੁੱਢ ਬਹੁਤ ਹੀ ਪੁਰਾਣਾ, ਭਾਵ ਭੈੜਾ। ਮੁੱਢ ਭਾਵ ਕਿ ਮੋਛਾ ਕਹਿ ਦਿੰਦੇ ਹੈ। ਇਸ ਤੇ ਰੁੱਖ ਆਖਦਾ ਹੈ ਕਿ ਨਾ ਹੀ ਮੈਂ ਮਾੜੀ ਜ਼ਮੀਨ 'ਤੇ ਉੱਗਿਆ ਹੋਇਆ ਹਾਂ ਅਤੇ ਨਾ ਹੀ ਮੇਰਾ ਮੁੱਢ ਪੁਰਾਣਾ ਹੈ। ਉਹ ਆਖਦਾ ਹੈ ਕਿ ਮੇਰਾ ਕੁਝ ਹਿੱਸਾ ਤਾਂ ਨਵਾਬ ਦੀਆਂ ਡਾਚੀਆਂ ਖਾ ਗਈਆਂ ਹਨ। ਡਾਚੀਆਂ ਮਤਲਬ ਜਿਹੜਾ ਊਠ ਦੇ ਉੱਪਰ ਪਾਈ ਜਾਂਦੀ ਹੈ। ਤੇ ਵੱਡਾ ਹਿੱਸਾ ਤਰਖਾਣਾਂ ਨੇ ਸ਼ਤੀਰ ਬਣਾਉਣ ਲਈ ਵੱਢ ਲਿਆ ਹੈ। ਇਸ 'ਤੇ ਤੋਤਾ ਆਖਦਾ ਹੈ ਕਿ ਅਜਿਹੇ ਤਰਖਾਣਾਂ ਦੇ ਬੱਚੇ ਮਰ ਜਾਣ ਤੇ ਉਹਨਾਂ ਘਰ ਮਕਾਣਾਂ ਆਉਂਦੀਆਂ ਰਹਿਣ। ਇੰਜ ਹੀ ਤੋਤਾ ਸਿਆਣੇ ਨਵਾਬ ਤੇ ਉਸ ਦੀਆਂ ਡਾਚੀਆਂ ਦੇ ਮਰਨ ਦੀ ਗੱਲ ਕਰਦਾ ਹੈ। ਪਿੱਪਲ ਗਾਵੇ, ਬੋਹੜ ਗਾਵੇ, ਗਾਵੇ ਹਰਿਆਲਾ ਤੂਤ। ਖੜ੍ਹ ਕੇ ਸੁਣ ਰਾਹੀਆ, ਤੇਰੀ ਰੂਹ ਹੋ ਜਾਊਗੀ ਸੂਤ। ਇਸ ਕਾਵਿ ਟੋਟੇ ਵਿੱਚ ਦੱਸਿਆ ਗਿਆ ਹੈ ਕਿ ਪਿੱਪਲ, ਬੋਹੜ ਤੇ ਹਰਿਆ ਭਰਿਆ ਤੂਤ ਆਦਿ ਸਾਰੇ ਰੁੱਖ ਗਾਉਂਦੇ ਹਨ। ਇੰਜ ਰਾਹੀ ਨੂੰ ਕਿਹਾ ਗਿਆ ਹੈ ਕਿ ਉਹ ਖੜ੍ਹ ਕੇ ਉਹਨਾਂ ਦੇ ਗੀਤ ਸੁਣੇ ਤੇ ਇਸ ਨਾਲ ਉਸ ਦੀ ਰੂਹ ਠੀਕ ਹੋ ਜਾਵੇਗੀ, ਅਰਥਾਤ ਉਸ ਦਾ ਮਨ ਸ਼ਾਂਤ ਹੋ ਜਾਵੇਗਾ। ਰੁੱਖ ਬੋਲ ਨਾ ਸਕਦੇ, ਭਾਵੇਂ ਬੰਦਿਆਂ ਦਾ ਦੁੱਖ ਪੁੱਛਦੇ। ਇਸ ਕਾਵਿ ਟੋਟੇ ਵਿੱਚ ਦੱਸਿਆ ਗਿਆ ਹੈ ਕਿ ਭਾਵੇਂ ਰੁੱਖ ਮਨੁੱਖਾਂ ਦੀ ਤਰ੍ਹਾਂ ਬੋਲ ਨਹੀਂ ਸਕਦੇ, ਪਰ ਤਾਂ ਵੀ ਉਹ ਆਪਣੇ ਵਿਸ਼ੇਸ਼ ਜ਼ੁਬਾਨ 'ਚ ਬੰਦਿਆਂ ਦਾ ਦੁੱਖ ਪੁੱਛਦੇ ਹਨ। ਅਰਥਾਤ ਰੁੱਖਾਂ ਦੀ ਬੰਦਿਆਂ ਨਾਲ ਦਿਲੀ ਨੇੜਤਾ ਹੁੰਦੀ ਹੈ, ਇਸੇ ਲਈ ਉਹ ਉਸ ਦੇ ਦੁੱਖਾਂ ਦੇ ਭਾਗੀ ਬਣ ਜਾਂਦੇ ਹਨ। ਬਿਰਛਾਂ ਦੇ ਗੀਤ ਸੁਣ ਕੇ ਮੇਰੇ ਦਿਲ ਵਿੱਚ ਚਾਨਣ ਹੋਇਆ।
ਇਸ ਕਾਵਿ ਟੋਟੇ ਵਿੱਚ ਕਿਹਾ ਗਿਆ ਹੈ ਕਿ ਬਿਰਛਾਂ ਦੇ ਗੀਤ ਸੁਣ ਕੇ ਮੇਰੇ ਦਿਲ 'ਚ ਚਾਨਣ ਹੋਇਆ ਹੈ, ਅਰਥਾਤ ਮੇਰਾ ਦਿਲ ਖੁਸ਼ ਹੋਇਆ ਹੈ। ਪਿੱਪਲਾ ਦੱਸ ਦੇ ਵੇ, ਕਿਹੜਾ ਰਾਹ ਸੁਰਗਾਂ ਨੂੰ ਜਾਵੇ। ਇਸ ਕਾਵਿ ਟੋਟੇ ਭਾਵ ਲੋਕ ਗੀਤ 'ਚ ਪਿੱਪਲ ਦੇ ਰੁੱਖ ਨੂੰ ਪੁੱਛਿਆ ਗਿਆ ਹੈ ਕਿ ਸਵਰਗ ਨੂੰ ਕਿਹੜਾ ਰਸਤਾ ਜਾਂਦਾ ਹੈ। ਚੁੱਪ ਚੁੱਪ ਪਿੱਪਲਾ ਵੇ, ਮੇਰੀ ਰੂਹ ਦੀ ਗੰਢ ਖੋਲ੍ਹ। ਇਸ ਲੋਕ ਗੀਤ ਵਿੱਚ ਗੀਤ ਗਾਉਣ ਵਾਲਾ ਪਿੱਪਲ ਦੇ ਰੁੱਖ ਨੂੰ ਕਹਿ ਰਿਹਾ ਹੈ ਕਿ ਤੂੰ ਬਹੁਤ ਹੀ ਪਰਦੇ ਜਿਹੇ ਨਾਲ ਮੇਰੇ ਮਨ ਦੀ ਗੰਢ ਖੋਲ੍ਹ ਕੇ, ਅਰਥਾਤ ਉਸਦੇ ਮਨ ਦੀ ਦੁਵਿਧਾ ਨੂੰ ਦੂਰ ਕਰ ਦੇ। ਪਿੱਪਲਾਂ ਉੱਤੇ ਆਈਆਂ ਬਹਾਰਾਂ, ਬੋਹੜਾਂ ਨੂੰ ਲੱਗੀਆਂ ਗੋਹਲਾਂ, ਜੰਗ ਨੂੰ ਨਾ ਜਾ ਵੇ, ਦਿਲ ਦੇ ਬੋਲ ਮੈਂ ਬੋਲਾਂ। ਇਸ ਵਿੱਚ ਇੱਕ ਮੁਟਿਆਰ ਆਪਣੇ ਮਾਹੀ ਨੂੰ ਆਪਣੇ ਮਨ ਦੀ ਗੱਲ ਕਰਦੀ ਹੋਈ ਆਖਦੀ ਹੈ ਕਿ ਪਿੱਪਲਾਂ ਉੱਤੇ ਬਹਾਰਾਂ ਆਈਆਂ ਹੋਈਆਂ ਹਨ ਅਤੇ ਬੋਹੜਾਂ ਨੂੰ ਗੋਹਲਾਂ ਲੱਗੀਆਂ ਹੋਈਆਂ ਹਨ। ਇਸ ਲਈ ਉਹ ਅਜਿਹੇ ਸਮੇਂ ਮੈਦਾਨੇ ਜੰਗ ਨਾ ਜਾਵੇ, ਅਰਥਾਤ ਉਹ ਮਾਹੀ ਨੂੰ ਘਰ ਰਹਿਣ ਲਈ ਆਖਦੀ ਹੈ। ਥੜ੍ਹਿਆਂ ਬਾਝ ਨਾ ਸੋਹੰਦੇ ਪਿੱਪਲ, ਫੁੱਲਾਂ ਬਾਝ ਨਾ ਫੁਲਾਹੀਆਂ, ਹੱਸਾਂ ਨਾਲ ਹਮੇਲਾਂ ਸੂੰਹਦੀਆਂ, ਬੰਦਾਂ ਨਾਲ ਗਜਰਾਈਆਂ। ਧੰਨ ਭਾਗ ਮੇਰੇ ਆਖੇ ਪਿੱਪਲ, ਕੁੜੀਆਂ ਨੇ ਪੀਂਘਾਂ ਪਾਈਆਂ। ਸਾਉਣ ਵਿੱਚ ਕੁੜੀਆਂ ਨੇ ਪੀਂਘਾਂ ਅਸਮਾਨ ਚੜ੍ਹਾਈਆਂ। ਇਸ ਕਾਵਿ ਟੋਟੇ 'ਚ ਕਿਹਾ ਗਿਆ ਹੈ ਕਿ ਥੜ੍ਹਿਆਂ ਤੋਂ ਬਗੈਰ ਪਿੱਪਲ ਚੰਗੇ ਨਹੀਂ ਲੱਗਦੇ। ਥੜ੍ਹੇ ਦਾ ਮਤਲਬ ਜਿਹੜਾ ਪਿੱਪਲ ਦੇ ਆਲੇ ਦੁਆਲੇ ਬਣਿਆ ਹੁੰਦਾ ਹੈ, ਬੈਠਣ ਲਈ ਥਾਂ ਬਣੀ ਹੁੰਦੀ ਹੈ। ਤੇ ਨਾਲ ਹੀ ਫੁੱਲਾਂ ਬਗੈਰ ਫੁਲਾਹੀਆਂ ਚੰਗੀਆਂ ਲੱਗਦੀਆਂ, ਨਾ ਹੀ ਫੁੱਲਾਂ ਬਗੈਰ ਫੁਲਾਹੀਆਂ ਚੰਗੀਆਂ ਲੱਗਦੀਆਂ ਹਨ। ਇੰਜ ਹੀ ਹੱਸਾਂ ਨਾਲ ਹੀ ਹਮੇਲਾਂ ਤੇ ਬੰਦਾਂ ਨਾਲ ਗਜਰਾਈਆਂ ਸੁੰਦਰ ਲੱਗਦੀਆਂ ਹਨ। ਇਸ ਸਮੇਂ ਪਿੱਪਲ ਦਾ ਰੁੱਖ ਆਖਦਾ ਹੈ ਕਿ ਮੈਂ ਚੰਗੀ ਕਿਸਮਤ ਵਾਲਾ ਹਾਂ, ਕਿਉਂਕਿ ਮੇਰੇ 'ਤੇ ਕੁੜੀਆਂ ਨੇ ਪੀਂਘਾਂ ਪਾਈਆਂ ਹੋਈਆਂ ਹਨ। ਇੰਜ ਸਾਉਣ ਦੇ ਮਹੀਨੇ ਕੁੜੀਆਂ ਪਿੱਪਲਾਂ 'ਤੇ ਪੀਂਘਾਂ ਪਾ ਕੇ ਝੂਟਦੀਆਂ ਹਨ। ਇਸ ਸਮੇਂ ਉਹ ਪੀਂਘਾਂ ਬਹੁਤ ਉੱਚੀ ਝੂਟਦੀਆਂ ਹਨ, ਅਰਥਾਤ ਪੀਂਘਾਂ ਦੇ ਹੁਲਾਰੇ ਬਹੁਤ ਲੰਬੇ ਹੁੰਦੇ ਹਨ।
ਪਿੱਪਲਾ ਵੇ ਮੇਰੇ ਪੇਕੇ ਪਿੰਡ ਦਿਆ, ਤੇਰੀਆਂ ਠੰਡੀਆਂ ਛਾਵਾਂ। ਢਾਬ ਤੇਰੀ ਦਾ ਗੰਧਲਾ ਪਾਣੀ, ਉੱਤੋਂ ਬੂਰ ਹਟਾਵਾਂ। ਸਭੇ ਸਹੇਲੀਆਂ ਸਹੁਰੇ ਗਈਆਂ, ਕਿਸ ਨੂੰ ਹਾਲ ਸੁਣਾਵਾਂ। ਚਿੱਠੀਆਂ ਬੇਰੰਗ ਭੇਜਦਾ, ਕਿਹੜੀ ਛਾਉਣੀ ਲੁਕਾ ਲਿਆ ਨਾਵਾਂ। ਇਸ ਕਾਵਿ ਟੋਟੇ ਵਿੱਚ ਮੁਟਿਆਰ ਆਪਣੇ ਪਿੰਡ ਦੇ ਪਿੱਪਲ ਨੂੰ ਆਖਦੀ ਹੈ ਕਿ ਤੇਰੀਆਂ ਛਾਵਾਂ ਬਹੁਤ ਠੰਡੀਆਂ ਹਨ। ਇਸ ਥਾਂ 'ਤੇ ਢਾਬ ਦਾ ਪਾਣੀ ਗੰਧਲਾ ਹੈ ਤੇ ਮੈਂ ਪਾਣੀ ਉੱਤੇ ਪਿਆ ਪਿਆ ਰਿਹਾ ਬੂਰ ਹਟਾ ਰਹੀ ਹਾਂ। ਉਹ ਆਖਦੀ ਹੈ ਕਿ ਮੇਰੀਆਂ ਸਾਰੀਆਂ ਸਹੇਲੀਆਂ ਸਹੁਰੇ ਗਈਆਂ ਹੋਈਆਂ ਹਨ, ਇਸ ਲਈ ਮੈਂ ਆਪਣੇ ਮਨ ਦੀ ਗੱਲ ਕਿਸ ਨਾਲ ਸਾਂਝੀ ਕਰਾਂ। ਉਹ ਇਹ ਵੀ ਆਖਦੀ ਹੈ ਕਿ ਮੇਰਾ ਢੋਲ ਮੈਨੂੰ ਬੇਰੰਗ ਚਿੱਠੀਆਂ ਭੇਜਦਾ ਹੈ ਤੇ ਇਹ ਵੀ ਪਤਾ ਨਹੀਂ ਕਿ ਉਹ ਕਿਹੜੀ ਛਾਉਣੀ ਵਿੱਚ ਨੌਕਰੀ ਕਰ ਰਿਹਾ ਹੈ। ਬਾਜ਼ਾਰ ਵਿਕੇਂਦੀ ਤਰ ਵੇ, ਮੇਰਾ ਸਾਹਮਣੀ ਗਲੀ ਵਿੱਚ ਘਰ ਵੇ। ਪਿੱਪਲ ਨਿਸ਼ਾਨੀ ਜੀਵੇ ਢੋਲਾ, ਢੋਲਾ ਜਾਨੀ, ਸਾਡੀ ਗਲੀ ਆਵੇ ਤੇਰੀ ਮਿਹਰਬਾਨੀ। ਇਸ ਕਾਵਿ ਟੋਟੇ 'ਚ ਮੁਟਿਆਰ ਆਪਣੇ ਪਿਆਰੇ ਨੂੰ ਆਖਦੀ ਹੈ ਕਿ ਬਾਜ਼ਾਰ 'ਚ ਤਰ ਵਿਕਦੀ ਹੈ ਤੇ ਮੇਰੇ ਘਰ ਸਾਹਮਣੇ ਵਾਲੀ ਗਲੀ ਵਿੱਚ ਹੈ। ਮੇਰੇ ਘਰ ਉੱਥੇ ਪਿੱਪਲ ਦੇ ਕੋਲ ਹੈ। ਉਹ ਆਪਣੇ ਢੋਲ ਦੇ ਚੰਗੇਰੇ ਭਵਿੱਖ ਦੀ ਕਾਮਨਾ ਕਰਦੀ ਉਸ ਨੂੰ ਆਪਣੀ ਗਲੀ 'ਚ ਭਾਵ ਘਰ ਆਉਣ ਲਈ ਆਖਦੀ ਹੈ। ਉਹ ਆਖਦੀ ਹੈ ਕਿ ਜੇ ਉਹ ਘਰ ਆਵੇਗਾ ਤਾਂ ਉਸ ਦੀ ਮਿਹਰਬਾਨੀ ਹੋਵੇਗੀ।